ਹਾਏ ਤੀਆਂ ਗਈਆਂ ਨੀ ਬੂਤੀਆਂ ਗਈਆਂ, ਹਾਏ ਤੀਆਂ ਗਈਆਂ ਨੀ ਬੂਤੀਆਂ ਗਈਆਂ, ਹਾਏ ਤੀਆਂ ਗਈਆਂ ਨੀ ਬੂਤੀਆਂ ਗਈਆਂ। ਤੀਆਂ ਤੀਜ ਦੀਆਂ ਭਰੇ ਦਿਨਾਂ ਨੂੰ ਫੇਰ, ਤੀਆਂ ਤੀਜ ਦੀਆਂ ਭਰੇ ਦਿਨਾਂ ਨੂੰ ਫੇਰ, ਤੀਆਂ ਤੀਜ ਦੀਆਂ ਭਰੇ ਦਿਨਾਂ ਨੂੰ ਫੇਰ, ਤੀਆਂ ਤੀਜ ਦੀਆਂ ਭਰੇ ਦਿਨਾਂ ਨੂੰ ਫੇਰ। ਨੀ ਅੱਜ ਸਾਉਣ ਮਹੀਨੇ ਦੀ ਤੀਜ ਆ ਤੀਜ। ਨੀ ਸੰਤੋ, ਨੀ ਬੰਤੋ, ਨੀ ਪ੍ਰੀਤੋ, ਆਜੋ ਨੀ ਤੀਆਂ ਦੇਖਣ ਚੱਲੀਏ।
ਚੋ ਚਾਵੇਂ ਨੀ ਕਾਲੀ ਕਾਲੀ ਪੈਰ ਪੱਟ ਲੈ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ, ਨੀ ਕਾਲੀ ਕਾਲੀ ਪੈਰ ਪੱਟ ਲੈ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ, ਨੀ ਪਾਵੇ ਨੀ ਸੌਣ ਵੀਰ ਇਕੱਠੀਆਂ ਕਰੇ। ਕੀ ਰਾਣੀ ਜਾਣਦਾ ਤੀਆਂ ਵੇਖਣ ਆਵੇ, ਕੀ ਰਾਣੀ ਜਾਣਦਾ ਤੀਆਂ ਵੇਖਣ ਆਵੇ, ਕੀ ਰਾਣੀ ਜਾਣਦਾ। ਦੇਖ ਸ਼ੌਕੀਨਾ ਖੜ ਕੇ ਗਿੱਧਾ ਜੱਟੀਆਂ ਦਾ, ਦੇਖ ਸ਼ੌਕੀਨਾ ਖੜ ਕੇ। ਚਰਖਾ ਮੇਰਾ ਰੰਗ ਰੰਗੀਲਾ ਵਿੱਚ ਸੋਨੇ ਦੀਆਂ ਮੇਖਾਂ, ਚਰਖਾ ਮੇਰਾ ਰੰਗ ਰੰਗੀਲਾ ਵਿੱਚ ਸੋਨੇ ਦੀਆਂ ਮੇਖਾਂ। ਮਾਂ ਮੇਰੀ ਦੀਆਂ ਯਾਦਾਂ ਆਵਣ ਜਦ ਚਰਖੇ ਵੱਲ ਵੇਖਾਂ। ਮਾਂ ਮੇਰੀ ਨੇ ਚਰਖਾ ਦਿੱਤਾ ਪੀੜ੍ਹੀਆਂ ਦੇ ਖੂਨ, ਸਾਰੀ ਰਾਤ ਦਿਆ ਕਰੂੰ। ਮੈਨੂੰ ਗੋਡੇ ਗੋਡੇ ਚਾਅ ਨੀ ਮੈਂ ਨੱਚੀ ਜਾਵਾਂ, ਤੂੜਾ ਪੱਟੀ ਜਾਵਾਂ, ਨੀ ਮੈਂ ਨੱਚੀ ਜਾਵਾਂ, ਤੂੜਾ ਪੱਟੀ ਜਾਵਾਂ।
ਮੀਰੀ ਪੀਰੀ ਖਾਲਸਾ ਕਾਲਜ ਭਦੌੜ ਵੱਲੋਂ ਇਹ ਵਿਰਾਸਤੀ ਸੱਭਿਆਚਾਰਕ ਮੇਲਾ ਅੱਜ ਦੇ ਦਿਨ ਮਨਾਇਆ ਜਾ ਰਿਹਾ ਹੈ। ਇਹ ਕੋਈ ਨਵਾਂ ਨਹੀਂ ਹੈ ਸਾਡੇ ਲਈ, ਹਰ ਸਾਲ ਹੀ ਅਸੀਂ ਇਸ ਤਰ੍ਹਾਂ ਦਾ ਪ੍ਰੋਗਰਾਮ ਆਯੋਜਨ ਕਰਦੇ ਹਾਂ, ਕਿਉਂਕਿ ਜਦੋਂ ਇਹ ਕੁੜੀਆਂ ਦਾ ਤਿਉਹਾਰ ਹੈ ਤਾਂ ਕੁੜੀਆਂ ਖੁੱਲ੍ਹ ਕੇ ਆਪਣੇ ਵਿਚਾਰ ਵਿਅਕਤ ਕਰਦੀਆਂ ਨੇ, ਜਾਂ ਜੋ ਵੀ ਸਾਡਾ ਵਿਰਸਾ ਹੈ, ਸੱਭਿਆਚਾਰਕ ਵਿਰਸਾ ਹੈ, ਸਾਡੀ ਵਿਰਾਸਤ ਹੈ, ਤਾਂ ਇਹ ਸਾਰਾ ਜੋ ਹੈ ਉਸਦੇ ਅੰਡਰ ਹੀ ਅਸੀਂ ਇਹ ਕਰਵਾਉਂਦੇ ਹਾਂ। ਤੇ ਸਾਡੇ ਪ੍ਰਿੰਸੀਪਲ ਸਰ ਪ੍ਰੋਫੈਸਰ ਮਲਵਿੰਦਰ ਸਿੰਘ ਜੀ ਵੀ ਸਾਡੇ ਨਾਲ ਪੂਰਾ ਸਹਿਯੋਗ ਕਰਦੇ ਨੇ। ਸਾਡਾ ਪੂਰਾ ਸਟਾਫ ਜੋ ਹੈ, ਸਾਡੇ ਵਿਦਿਆਰਥੀ ਔਰ ਸਾਡੇ ਸਾਰੇ ਇਲਾਕਾ ਨਿਵਾਸੀ। ਹੁਣ ਤੁਸੀਂ ਪਿੱਛੇ ਦੇਖ ਹੀ ਰਹੇ ਹੋ ਕਿ ਸਾਡੇ ਆਸ-ਪਾਸ ਦਾ ਏਰੀਆ ਜੋ ਹੈ, ਭਦੌੜ ਦਾ ਪੂਰਾ ਏਰੀਆ ਔਰ ਹੋਰ ਵੀ ਆਸ-ਪਾਸ ਦੇ ਜਿਹੜੇ ਪਿੰਡ ਨੇ, ਇਹ ਵੀ ਸਾਡੇ ਨਾਲ ਰਲ ਮਿਲ ਕੇ ਇਹ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਏ ਨੇ ਅਤੇ ਬੱਚੇ ਵੱਧ ਚੜ੍ਹ ਕੇ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈ ਰਹੇ ਨੇ। ਤੇ ਮੇਰੀ ਇਲਾਕਾ ਨਿਵਾਸੀਆਂ ਨੂੰ ਇਹ ਵੀ ਬੇਨਤੀ ਹੈ ਕਿ ਉਹ ਵੀ ਸਾਡੇ ਨਾਲ ਜੁੜਨ, ਆਪਣੇ ਬੱਚਿਆਂ ਨੂੰ ਸਾਡੇ ਨਾਲ ਜੋੜਨ, ਤਾਂ ਕਿ ਇਹ ਇਲਾਕਾ ਜਿਹੜਾ ਹੈ ਇਹ ਹੋਰ ਜ਼ਿਆਦਾ ਤਰੱਕੀ ਕਰ ਸਕੇ।
ਇਹ ਮੀਰੀ ਪੀਰੀ ਖਾਲਸਾ ਕਾਲਜ ਦੇ ਵਿੱਚ ਅੱਜ ਅਸੀਂ ਤੀਆਂ ਦਾ ਵਿਰਾਸਤੀ ਮੇਲਾ ਲਾਇਆ, ਜਿਹਦੇ ਵਿੱਚ ਕੁਝ ਅਸੀਂ ਵਿਰਾਸਤੀ ਚੀਜ਼ਾਂ ਵੀ ਰੱਖੀਆਂ। ਇਹ ਮੇਲਾ ਦੇਖ ਕੇ ਮੈਂ ਹੋਰ ਵੀ ਬਹੁਤ ਸਾਰੇ ਮੇਲੇ ਦੇਖੇ ਆ, ਜਿਵੇਂ ਆਲੇ ਦੁਆਲੇ ਕਾਲਜ ਵਗੈਰਾ 'ਚ ਸੈਲੀਬ੍ਰੇਟ ਕਰ ਰਹੇ ਹੈਗੇ, ਜਿਵੇਂ ਉੱਥੇ ਕਈ ਦੂਸਰੇ ਕਲਾਕਾਰ ਆ ਰਹੇ ਹੈਗੇ, ਜਿਵੇਂ ਜਸਵਿੰਦਰ ਬਰਾੜ ਜਾਂ ਹੋਰ ਕਲਾਕਾਰ। ਤਾਂ ਅਸੀਂ ਸੋਚਿਆ ਵੀ ਅਸੀਂ ਇੱਕ ਵੱਖਰਾ ਜਿਹਾ ਬਣਾਈਏ, ਤਾਂ ਅਸੀਂ ਪੇਂਡੂ ਸੁਆਣੀਆਂ ਨੂੰ ਹੀ ਆਪਣੇ ਕਲਾਕਾਰ ਮੰਨ ਕੇ ਆਲੇ ਦੁਆਲੇ ਜਿਹੜਾ ਇਨਵੀਟੇਸ਼ਨ ਦਿੱਤਾ, ਸੱਦਾ ਦਿੱਤਾ, ਤਾਂ ਬੜੇ ਪਿਆਰ ਨਾਲ ਕਬੂਲਿਆ ਤੇ ਇਲਾਕਾ ਨਿਵਾਸੀ ਆ ਜਿਹੜੇ ਆਲੇ ਦੁਆਲੇ ਤੋਂ ਜਿਹੜੀਆਂ ਸੁਆਣੀਆਂ ਉਹ ਵੱਧ ਚੜ੍ਹ ਕੇ ਇਸ ਮੇਲੇ ਦੇ ਵਿੱਚ ਆਈਆਂ ਤੇ ਉਹਨਾਂ ਨੇ ਆਪਣੇ ਮਨ ਦੀਆਂ ਭਾਵਨਾਵਾਂ ਜਿਹੜੀਆਂ ਵਿਅਕਤ ਕੀਤੀਆਂ। ਉਹਨਾਂ 'ਚ ਕਈ ਤਰ੍ਹਾਂ ਦੇ ਪੁਰਾਣੇ ਵਿਰਾਸਤੀ ਪ੍ਰਸ਼ਨ ਪੁੱਛ ਕੇ ਉਹਨਾਂ ਤੋਂ ਜਵਾਬ ਮਿਲੇ। ਬੜੇ ਸੋਹਣੇ ਉਹਨਾਂ ਨੇ ਗੀਤ, ਟ੍ਰੈਡੀਸ਼ਨਲ ਬੋਲੀਆਂ ਪਾ ਕੇ, ਮਤਲਬ ਓਪਨ ਜਿਹੜਾ ਗਿੱਧਾ ਉਹ ਵੀ ਕਾਫੀ ਦੇਰ ਪਾਇਆ ਤੇ ਪੁਰਾਣੀਆਂ ਜਿਹੜੀਆਂ ਆਪਣੀਆਂ ਸੁਆਣੀਆਂ ਆਈਆਂ, ਉਹਨਾਂ ਨੇ ਆਪਣਾ ਵਧੀਆ ਮਨ ਪਰਚਾਵਾ ਕੀਤਾ ਤੇ ਉਹ ਸਾਡੇ ਅਸਲੀ ਕਲਾਕਾਰ ਆ ਜਿਹੜੇ, ਅਸੀਂ ਉਹਨਾਂ ਨੂੰ ਸਾਹਮਣੇ ਲਿਆ ਕੇ ਬੜੀ ਖੁਸ਼ੀ ਮਹਿਸੂਸ ਕਰ ਰਹੇ ਹਾਂ।
ਕਿੰਨੇ ਕੁ ਬੱਚਿਆਂ ਨੇ ਪਾਰਟੀਸਪੇਟ ਕੀਤਾ ਜੀ?
ਕਾਫੀ ਸਾਰੇ ਬੱਚੇ ਸੀ, ਮੇਰੇ ਖਿਆਲ ਦੇ ਵਿੱਚ 700 ਦੇ ਕਰੀਬ ਤਾਂ ਬੱਚੇ ਹੋਣਗੇ ਤੇ ਆਲੇ ਦੁਆਲੇ ਤੋਂ ਅਸੀਂ ਤਿੰਨ ਵਾਰ ਵੈਨ ਵੀ ਭੇਜੀ ਹੈਗੀ ਬਾਹਰ। ਇਹ ਤੋਂ ਬਿਨਾਂ ਜੋ ਪੈਦਲ ਮਤਲਬ ਆਪਣੀਆਂ ਲੇਡੀਜ਼ ਆਈਆਂ ਜਾਂ ਕੁਝ ਆਪਣੇ ਵਹੀਕਲਸ ਤੇ ਵੀ ਆਏ ਹੈਗੇ ਤੇ ਸਟਾਲਸ ਵਗੈਰਾ ਵਧੀਆ ਲੱਗੀਆਂ ਹੋਈਆਂ ਹੈਗੀਆਂ। ਤੇ ਇਸ ਕਰਕੇ ਸਾਨੂੰ ਇਹ ਦੇਖ ਕੇ ਆਲੇ ਦੁਆਲੇ ਲੱਗਦਾ ਵੀ ਇਹ ਮੇਲਾ ਜਿਹੜਾ ਇੱਕ ਸਫਲ ਮੇਲਾ ਹੋ ਨਿਬੜਿਆ, ਜਿਹਦੇ ਵਿੱਚ ਸਾਰੇ ਤਰ੍ਹਾਂ ਦੇ ਰੰਗ ਸੀ, ਵਿਰਾਸਤੀ, ਬਾਕੀ ਹੋਰ ਬੁਟੀਕ ਵਗੈਰਾ ਦੀਆਂ ਸਟਾਲਾਂ, ਖਰੀਦੋ ਫਰੋਖਤ ਵੀ ਅੱਛੀ ਹੋਈ ਆ, ਖਾਣ ਪੀਣ ਦਾ, ਮਾਲਪੂੜੇ, ਗੁਲਗੁਲੇ, ਮੱਠੀਆਂ ਸਾਡੇ ਬੱਚੇ ਤਿਆਰ ਕਰਕੇ ਲਿਆਏ, ਉਹਨਾਂ ਦੀ ਵੀ ਸੇਲ ਹੋਈ ਤੇ ਬੜਾ ਸੋਹਣਾ ਜਿਹੜਾ ਸਾਰਿਆਂ ਨੇ ਆਨੰਦ ਮਾਣਿਆ।
ਇੱਕ ਮੈਡਮ, ਅੱਜ ਕੱਲ੍ਹ ਦੇ ਬੱਚੇ ਨਾ ਪੁਰਾਣੇ ਕਲਚਰ ਨੂੰ ਭੁੱਲਦੇ ਜਾਂਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇਹ ਮੇਲਾ ਸਾਡਾ ਸਭ ਤੋਂ ਵਧੀਆ ਇਹੀ ਚੀਜ਼ ਸੀ ਵੀ ਇਹ ਟ੍ਰੈਡੀਸ਼ਨਲ ਦੇ ਨਾਲ ਜੋੜਦਾ ਬੱਚਿਆਂ ਨੂੰ, ਪੁਰਾਣੀਆਂ ਚੀਜ਼ਾਂ ਨਾਲ ਜੋੜਦਾ। ਜਿਵੇਂ ਸਾਡੀਆਂ ਜਿਹੜੀਆਂ ਆਲੇ ਦੁਆਲੇ ਤੋਂ ਪੇਂਡੂ ਸੁਆਣੀਆਂ ਆਈਆਂ, ਉਹਨਾਂ ਨੇ ਪੁਰਾਣੀਆਂ ਬੋਲੀਆਂ, ਪੁਰਾਣੇ ਗੀਤ ਗਾਏ। ਕੁਛ ਅਸੀਂ ਕੁਐਸਚਨ ਵੀ ਪੁਰਾਣੇ ਐਸੇ ਤਰ੍ਹਾਂ ਦੇ ਪ੍ਰਸ਼ਨ ਪੁੱਛੇ ਹੈਗੇ, ਜਿਵੇਂ ਕੋਈ ਮਤਲਬ ਜਿਹੜਾ ਹੈਗਾ ਸਹੁਰੇ ਦਾ ਭਰਾ, ਉਹਨੂੰ ਕੀ ਕਿਹਾ ਜਾਂਦਾ, ਜਾਂ ਕੋਈ ਸੱਸ ਨਾਲ ਸੰਬੰਧਿਤ ਪੁਰਾਣੀਆਂ ਬੋਲੀਆਂ ਪੰਜ ਜਾਂ ਚਾਰ, ਇਸ ਤਰ੍ਹਾਂ ਦੇ ਪ੍ਰਸ਼ਨ ਵੀ ਕੀਤੇ ਆ। ਇਹ ਤੋਂ ਬਿਨਾਂ ਅਸੀਂ ਆਪਣਾ ਐਗਜੀਬਿਸ਼ਨ ਵੀ ਲਾਈ ਹੈ, ਜਿਹਦੇ ਵਿੱਚ ਪੁਰਾਣਾ ਸਮਾਨ, ਇੱਕ ਆਪਣਾ ਦਰੀ ਵਾਲਾ ਨਮੂਨਾ ਜਿਹੜਾ ਇੱਕ ਅੱਡੇ ਦਾ ਤਿਆਰ ਕੀਤਾ, ਜਿਹੜੀਆਂ ਸੁਆਣੀਆਂ ਆਪਣੀਆਂ ਦਰੀਆਂ ਤਿਆਰ ਕਰਦੀਆਂ ਸੀ, ਪੁਰਾਣੇ ਲੋਕ ਗੀਤ ਖੁੱਲ੍ਹ ਕੇ ਜਿਹੜੇ ਹੈਗੇ ਆ ਆਲੇ ਦੁਆਲੇ ਤੋਂ ਇਲਾਕੇ ਤੋਂ ਜਿਹੜੀਆਂ ਆਈਆਂ ਲੇਡੀਜ਼, ਉਹਨਾਂ ਨੇ ਗਾਏ ਆ। ਇਸ ਤਰ੍ਹਾਂ ਲੱਗਦਾ ਵੀ ਇੱਕ ਸਫਲ ਮੇਲਾ ਹੋ ਨਿਬੜਿਆ ਤੇ ਅਸੀਂ ਬਹੁਤ ਹੀ ਜ਼ਿਆਦਾ ਖੁਸ਼ ਹਾਂ ਇਸ ਤੋਂ।